ਇਹ ਕਾਰਕਸਾ ਮੇਰਾ ਨਾਮ ਹੈ ਡਿਸਟ੍ਰਿਕਟ ਕੁਕਵਾੜੇ ਦੇ ਵਿੱਚ ਪੋਸਟਡ ਆ ਇਸ ਟਾਈਮ ਮੈਂ ਤਾਂ ਐਸਐਸਪੀ ਨਾਲ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟਾਕਟ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ ਚਾ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਕਵਾੜੇ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟਾਕਟ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸੇਕ ਵੀ ਚੱਕ ਜੇ ਮੇਰੇ ਮੂੰਹ ਤੇ ਠੁੱਕ ਦੇ ਬਸ ਜੇ ਉਹ ਇਤਰਾ ਦੇ ਕਿਉਂਕਿ ਪੂਰੀ ਇਨਕੁਆਇਰੀ ਹੋ ਗਿਆ ਫਿਰ ਉਸ ਤੋਂ ਬਾਅਦ ਐਫ ਆਈ ਆਰ ਵੀ ਲਾਚ ਹੋਗੀ ਹੈ ਕਿ ਆ ਉਸ ਸਰ ਮੈਂ ਨਹੀਂ ਦੇ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਲਾਡ ਆਰਡਰ ਦੀ ਗੱਲ ਕਰਦੇ ਹੋਗਾ ਜਾਈ ਜਾਏਗਾ ਅਧਿਕਾਰੀ ਦੀ ਜਾਂਚ ਹੋ ਗਈ ਹੈ ਉਸ ਤੋਂ ਬਾਅਦ ਬਾਈ ਨੇ ਐਫ ਆਈ ਆਰ ਦਰਜ ਹੋਗੀ ਹੈ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਟੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈੱਡ ਕਨਸਟੇਬਲ ਨੇ ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇੱਦਾਂ ਹੀ ਕੇਸਾਂ 'ਚ ਵੀ ਹੋਰ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲ ਕਰ ਦਈਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਪਾਬ ਸਾਨੂੰ ਇਸ ਗੱਲ 'ਚ ਲਿਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ 'ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰ ਦੋਗੇ ਹਾਂਜੀ ਆ ਉਹ ਵੀ ਲਾਅਰਡਰ ਤੇ ਚੱਲਦੀ ਆ ਹਾਂਜੀ ਆ ਉਹ ਵੀ ਲਾਅਰਡਰ ਅੰਦਾਜ਼ਾ ਕਿ ਇਹ ਸਟੇਜ ਨੂੰ ਡਰੇਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੋਈ ਐਕਸ਼ਨ ਲੈਣਗੇ ਨਾ ਦਿਖਲਾਬ ਸੀਬੀਆਈ ਨੂੰ ਰਿਕਮੈਂਡ ਕੀਤੀ ਜਾਵੇ ਇਸ ਗੱਲ ਧੰਨਵਾਦ